ਵਾਹਿਗੁਰੂ ਜੀ, ਅੱਜ ਫਿਰ ਲੈ ਕੇ ਆਏ ਘਰੇਲੂ ਕੁੜੀਆਂ ਦੇ ਰਿਸ਼ਤੇ ਨੰਬਰਾਂ ਸਮੇਤ ਔਰ 12 ਲੜਕਿਆਂ ਦੇ ਵੈਲ ਸੈਟਲਡ ਔਰ ਫੋਰਨ ਵਾਲੇ ਲੜਕਿਆਂ ਦੇ ਰਿਸ਼ਤੇ, ਠੀਕ ਹੈ ਜੀ। ਸੋ ਐਂਡ ਤੱਕ ਬਣੇ ਰਹਿਣਾ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ 'ਚ ਜੀ। ਇੱਥੇ ਪਾਈ ਜਾਂਦੀ ਹੈ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਮੇਰੇ ਨਾਲ ਟਾਈਮ ਫ੍ਰੀ ਆਫ ਕੋਸਟ 11 ਤੋਂ 12 ਹੈ ਜੀ, ਠੀਕ ਹੈ ਜੀ, ਮਾਰਨਿੰਗ ਦੇ ਟਾਈਮ। ਇਸ ਤੋਂ ਇਲਾਵਾ ਮੇਰਾ ਕਾਲ, ਮੈਂ ਉਹ ਵੀ ਸਿੰਪਲ ਕਾਲ, ਠੀਕ ਹੈ ਜੀ। ਮੈਂ ਕੋਈ WhatsApp, ਕੋਈ Instagram, ਕੋਈ Facebook ਕਾਲ ਅਸੈਪਟ ਨਹੀਂ ਕਰਨੀ, ਠੀਕ ਹੈ ਜੀ। ਔਰ ਵਾਹਿਗੁਰੂ ਜੀ, ਰਾਮ ਰਾਮ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ। ਮੈਂ ਤੇ ਚਾਹੁੰਦੀ ਹਾਂ 2025 ਤੁਹਾਡੇ ਸਭ ਦੇ ਲਈ ਬਹੁਤ ਵਧੀਆ ਹੋਵੇ ਔਰ ਜਿਹੜੇ ਕੁਆਰੇ ਨੇ ਉਹ ਵੀ ਫਟਾਫਟ ਵਿਆਹ ਵਾਲਾ ਲੱਡੂ ਖਾਣ, ਠੀਕ ਹੈ ਨਾ? ਔਰ ਚਲੋ ਜੀ, ਜਿਹਨੇ ਮੇਰਾ ਅਜੇ ਤੱਕ ਫੇਸਬੁੱਕ, ਇੰਸਟਾਗ੍ਰਾਮ, ਟੈਲੀਗ੍ਰਾਮ ਔਰ WhatsApp group join ਨਹੀਂ ਕੀਤਾ, ਫਟਾਫਟ ਜੁਆਇਨ ਕਰ ਲਓ। ਉੱਥੇ ਵੀ ਬਹੁਤ ਵਧੀਆ ਵਧੀਆ ਪ੍ਰੋਫਾਈਲਸ ਆਈਆਂ ਹੋਈਆਂ ਰਿਸ਼ਤੇ ਦੀਆਂ ਔਰ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਦੇ ਰਿਸ਼ਤੇ ਹੋ ਗਏ ਨੇ, ਠੀਕ ਹੈ ਜੀ। ਜਦੋਂ ਤੁਸੀਂ ਮੈਸੇਜ ਪਾਉਂਦੇ ਹੋ ਨਾ ਕਿ ਸਾਡਾ ਰਿਸ਼ਤਾ ਹੋ ਗਿਆ ਵਾ, ਸੱਚੀ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ ਉਸ ਟਾਈਮ ਤੇ। ਸੋ ਪਰਮਾਤਮਾ ਕਰੇ, ਮੈਂ ਤੇ ਕਹਿੰਦੀ ਹਾਂ 2025 ਸਾਰਿਆਂ ਲਈ ਬਹੁਤ ਵਧੀਆ ਵਧੀਆ ਆਵੇ। ਤੇ ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਦਬਾਣਾ, ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਜੋ ਜਦੋਂ ਵੀ ਵੀਡੀਓ ਆਵੇ, ਲੇਟੈਸਟ ਅਪਡੇਟ ਆਵੇ, ਤੁਹਾਨੂੰ ਫਟਾਫਟ ਮਿਲ ਜਾਵੇ। ਔਰ ਹੁਣ ਜਿਹੜੀਆਂ ਲੜਕੀਆਂ ਦੇ ਰਿਸ਼ਤਿਆਂ ਦੀ ਐਡ ਹੈ, ਬਿਲਕੁਲ ਫ੍ਰੀ ਆਫ ਕੋਸਟ ਸਾਡੇ ਚੈਨਲ ਤੇ ਪਾਈ ਜਾਂਦੀ ਹੈ ਜੀ। ਸੋ ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤੇ ਤੋਂ।
ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਕੌਰ, ਰਾਮਗੜ੍ਹੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ, ਉਮਰ 30, 5 ਫੁੱਟ 1 ਹਾਈਟ ਹੈ ਜੀ। ETT ਕੀਤੀ ਪਲੱਸ ITI ਕੀਤੀ, ਡਬਲ MA ਕੀਤੀ, ਲੁਧਿਆਣੇ ਵਾਲੀ ਹੈ ਜੀ। ਲੜਕੀ ਦਾ ਸ਼ਾਰਟ ਟਾਈਮ ਡਿਵੋਰਸ ਹੋਇਆ ਪਿਆ, ਅੰਮ੍ਰਿਤਧਾਰੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ। ਔਰ ਲੜਕਾ ਵਧੀਆ ਚਾਹੀਦਾ, ਕੰਮਕਾਜ ਵਧੀਆ ਹੋਵੇ, ਇੰਡੀਆ ਤੋਂ ਹੋਵੇ ਭਾਵੇਂ ਫੋਰਨ ਤੋਂ ਹੋਵੇ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨਾਲ ਪਰਿਵਾਰ ਵਾਲਿਆਂ ਦਾ ਪੀਲੀ ਪੱਟੀ ਵਿੱਚ ਨੰਬਰ ਹੈ ਜੀ, ਤੁਸੀਂ
ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਵਾਲਿਆਂ ਕੋਲ ਲੈ ਸਕਦੇ ਹੋ ਜੀ।
ਵਾਹਿਗੁਰੂ ਜੀ, ਇਹ ਜਿਹੜਾ ਰਿਸ਼ਤਾ ਹੈ ਜੀ, ਕੈਨੇਡੀਅਨ ਸਿਟੀਜ਼ਨ ਲੜਕੇ ਦਾ ਹੈ ਜੀ। ਲੜਕੇ ਦਾ ਨਾਮ ਵੀ ਧੀਮਾਨ ਹੈ ਜੀ, ਰਾਮਗੜ੍ਹੀਆ ਕਾਸਟ ਹੈ, 38 ਸਾਲ ਦੀ ਉਮਰ ਹੈ ਜੀ। ਲੜਕੀ ਨੇ ਸਟੱਡੀ ਜਿਹੜੀ ਹਾਈ ਸਟੱਡੀ ਹੈ ਇੰਡੀਆ ਵਿੱਚ ਕੀਤੀ ਹੈ, ਬਾਕੀ ਡਿਗਰੀ ਜਿਹੜੀ ਹੈ ਬਹਿਰੀਨ ਔਰ ਕੈਨੇਡਾ ਤੋਂ ਕੀਤੀ ਹੈ, ਠੀਕ ਹੈ ਜੀ। ਲੜਕਾ ਸਿਟੀਜ਼ਨ ਹੈ ਜੀ ਕੈਨੇਡੀਅਨ ਔਰ ਬਿਜ਼ਨਸ ਹੈ ਜੀ ਇਹਨਾਂ ਦਾ ਵੈਲ ਸੈਟਲਡ ਬਹਿਰੀਨ ਦੇ ਵਿੱਚ, ਠੀਕ ਹੈ ਜੀ। ਡਿਟੇਲ ਹੈ ਜੀ, ਦੋ ਭੈਣਾਂ ਨੇ ਲੜਕੇ ਦੀਆਂ, ਇੱਕ ਕੈਨੇਡਾ, ਇੱਕ ਲੰਡਨ।
ਜਿਵੇਂ ਕਿ ਲੜਕੇ ਵਾਲੇ 42 ਸਾਲਾਂ ਤੋਂ ਵਿੱਚ ਬਹਿਰੀਨ ਦੇ ਵਿੱਚ ਸੈਟਲ ਹੈ ਜੀ, ਵੈਲ ਸੈਟਲਡ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਉੱਥੇ। ਸੋ ਲੜਕੇ ਨੇ ਹੁਣ ਕੈਨੇਡਾ ਨਹੀਂ ਜਾਣਾ, ਸੋ ਲੜਕੀ ਉਹ ਚਾਹੀਦੀ ਹੈ ਜੋ ਉਹਨਾਂ ਦੇ ਨਾਲ ਬਹਿਰੀਨ ਰਹਿ ਸਕੇ, ਠੀਕ ਹੈ ਜੀ, ਪੜ੍ਹੀ ਲਿਖੀ ਹੋਵੇ, ਹੋਰ ਕੋਈ ਡਿਮਾਂਡ ਨਹੀਂ ਹੈ ਜੀ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ।
ਲੜਕੀ ਸ਼ਰਮਾ, ਰਾਮਗੜ੍ਹੀਆ ਔਰ ਖੱਤਰੀ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਤੁਸੀਂ ਪਰਿਵਾਰ ਵਾਲੇ ਸੰਪਰਕ ਕਰ ਸਕਦੇ ਹੋ ਜੀ।
ਇਹ ਜਿਹੜਾ ਰਿਸ਼ਤਾ ਹੈ ਜੀ, ਕੈਨੇਡਾ PR ਲੜਕੇ ਦਾ ਜੀ, ਨਾਮ ਐਸ ਬਾਵਾ ਹੈ ਜੀ, ਹਿੰਦੂ ਬਾਵਾ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 28 ਸਾਲ ਦੀ ਉਮਰ, 5 ਫੁੱਟ 11 ਹਾਈਟ ਹੈ ਜੀ। ਕੈਨੇਡਾ 'ਚ ਇਹਨਾਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ, ਗਵਰਨਮੈਂਟ ਜੌਬ ਕਰਦੇ ਪਏ ਜੀ। ਪਿਤਾ ਜੀ ਬਿਜ਼ਨਸਮੈਨ ਨੇ, ਹਰਬਲ ਡਾਕਟਰ ਨੇ ਔਰ ਮੁਕੇਰੀਆਂ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਰਹਿਣ ਵਾਲੇ ਜੀ। ਮਾਤਾ ਜੀ ਐਕਸਪਾਇਰ ਹੋ ਗਏ ਹੋਏ ਨੇ। ਲੜਕੀ ਚਾਹੀਦੀ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈ ਜੀ। ਐਜੂਕੇਟਿਡ ਹੋਵੇ ਜਾਂ ਫਿਰ ਡਿਗਰੀ ਹੋਲਡਰ ਹੋਵੇ, ਦੁਆਬੇ ਨੂੰ ਪਹਿਲ ਹੈ ਜੀ ਔਰ ਮਾਲਵਾ ਦੂਜੇ ਨੰਬਰ ਤੇ, ਠੀਕ ਹੈ ਜੀ। ਨਾਲ ਬੱਚੇ ਦੀ ਫੋਟੋ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਗੱਲਬਾਤ ਸਿੱਧੀ ਕਰ ਸਕਦੇ ਹੋ ਜੀ ਰਿਸ਼ਤੇ ਦੀ। ਇਹ ਜਿਹੜਾ ਰਿਸ਼ਤਾ ਲੜਕੇ ਦਾ ਜੀ, ਏ ਸਿੰਘ ਨਾਮ ਹੈ ਜੀ, ਟੋਂਗ ਸ਼ਾਸਤਰੀ ਹੈ ਜੀ ਇਹਨਾਂ ਦੀ ਕਾਸਟ ਔਰ ਜਨਮ 1992, 5 ਫੁੱਟ 5 ਹਾਈਟ, ਪਲੱਸ 2 ਪਾਸ, ਸੁਪਰਵਾਈਜ਼ਰ ਹੈ ਜੀ, ਪ੍ਰਾਈਵੇਟ ਜੌਬ ਕਰਦੇ ਹੈ। ਸ਼ਾਰਟ ਟਾਈਮ ਡਿਵੋਰਸ ਹੋਇਆ ਪਿਆ, ਕੋਈ ਬੇਬੀ ਨਹੀਂ ਹੈ ਇਹਨਾਂ ਦਾ। ਔਰ ਪਿਤਾ ਜੀ ਕਟਿੰਗ ਮਾਸਟਰ ਨੇ, ਮਾਤਾ ਜੀ ਹੋਮ ਮੇਕਰ ਨੇ। ਇੱਕ ਵੱਡਾ ਬ੍ਰਦਰ ਹੈ ਜੀ ਜੋ ਮੈਰਿਡ ਹੈ, ਲੁਧਿਆਣੇ ਦੇ ਰਹਿਣ ਵਾਲੇ ਹੈ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈ ਜੀ, ਸਿੰਪਲ ਕੁੜੀ ਚਾਹੀਦੀ ਹੈ, ਸਿੰਪਲ ਮੈਰਿਜ ਕਰਨਗੇ, ਨੋ ਡਿਮਾਂਡ ਔਰ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੁਸੀਂ ਰਿਸ਼ਤੇ ਦੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਜੀ ਘਰੇਲੂ ਲੜਕੀ ਦਾ ਜੀ, 1783 ਨੰਬਰ ਹੈ, ਨਾਮ ਕੌਰ, 31 ਸਾਲ ਦੀ ਉਮਰ, 9th ਪਾਸ ਹੈ ਜੀ। ਲੜਕੀ ਬਹੁਤ ਸੋਹਣੀ ਹੈ, ਜੱਟ ਸਿੱਖ ਨੇ ਪਰ ਮਸੀਹ ਨੇ, ਠੀਕ ਹੈ ਜੀ। ਪਿਤਾ ਜੀ ਮਿਸਤਰੀ ਨੇ, ਲੜਕੀ ਦਾ ਡਿਵੋਰਸ ਹੋਇਆ ਪਿਆ, ਘਰ ਵਾਲਾ ਨਸ਼ੇ ਕਰਦਾ ਸੀ। ਇੱਕ ਭਰਾ ਹੈ ਜੋ ਨਹੀਂ ਹੈਗਾ ਹੁਣ ਇਸ ਦੁਨੀਆ 'ਚ, ਠੀਕ ਹੈ ਜੀ। ਏਰੀਆ ਹੈਗਾ ਜੀ ਇਹਨਾਂ ਦਾ। ਲੜਕਾ ਵੈਸ਼ਨੋ ਹੋਵੇ, ਲੜਕੀ ਨੂੰ ਚਰਚ ਜਾਣ ਤੋਂ ਬਿਲਕੁਲ ਨਾ ਮਨਾ ਕਰੇ, ਠੀਕ ਹੈ ਜੀ।
ਫੋਰਨ ਵਾਲੇ ਔਰ ਇੰਡੀਆ ਵਾਲੇ ਦੋਨੋਂ ਸੰਪਰਕ ਕਰ ਸਕਦੇ ਜੀ। ਲੜਕੀ ਵੀ ਬਹੁਤ ਵਧੀਆ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲੇ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਰਿਸ਼ਤੇ ਦੀ ਆਪ ਹੀ ਕਰ ਸਕਦੇ ਹੋ ਜੀ।
ਇਹ ਜਿਹੜਾ ਰਿਸ਼ਤਾ ਜੀ ਲੜਕੇ ਦਾ ਜੀ, ਲੜਕਾ ਅੰਮ੍ਰਿਤਧਾਰੀ ਹੈ ਜੀ, ਅਹੂਜਾ ਕਾਸਟ, 1900 ਦਾ ਜਨਮ, 6 ਫੁੱਟ ਹਾਈਟ ਹੈ ਜੀ, ਪਲੱਸ 2 ਪਾਸ, ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ ਪਲਾਸਟਿਕ ਦਾ, ਰਾਅ ਮਟੀਰੀਅਲ ਸਕ੍ਰੈਪ ਦਾ ਔਰ ਸਮਾਰਟ ਇਨਕਮ ਹੈ ਜੀ 10 ਸਾਲਾਨਾ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਘਰੇਲੂ, ਮਤਲਬ ਕਿ ਹੋਮ ਮੇਕਰ ਹੈ ਜੀ। ਇੱਕ ਵੱਡੀ ਭੈਣ ਮੈਰਿਡ ਹੈ, ਲੁਧਿਆਣਾ ਰਹਿਣ ਵਾਲੇ ਜੀ। ਲੜਕਾ ਵੈਸ਼ਨੋ ਹੈ ਔਰ ਲੜਕੀ ਚਾਹੀਦੀ ਹੈ ਜੀ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੀ ਹੋਵੇ, ਸਿੰਪਲ ਮੈਰਿਜ ਕਰਨਗੇ ਜੀ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਨੂੰ। ਤੁਸੀਂ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਨਾਮ ਜੀਤ ਸਿੰਘ ਹੈ ਜੀ, 1987 ਦਾ ਜਨਮ ਹੈ ਜੀ, 3:15 ਮਿੰਟ, ਠੀਕ ਹੈ ਜੀ। ਸਟੱਡੀ ਇਹਨਾਂ ਦੀ ਪਲੱਸ 2 ਹੈ ਜੀ, ਵਰਕ ਕੰਸਟਰਕਸ਼ਨ ਬਿਲਡਿੰਗ ਮੇਕਰ ਹੈ ਜੀ, ਠੇਕੇਦਾਰੀ ਦਾ ਕੰਮ ਹੈ ਜੀ ਇਹਨਾਂ ਦਾ, ਸਮਾਰਟ ਹੈ ਜੀ। ਪਰਿਵਾਰ 'ਚ ਮਾਤਾ ਪਿਤਾ ਔਰ ਦੋ ਭੈਣਾਂ ਨੇ ਜੋ ਮੈਰਿਡ ਨੇ। ਸਿੰਪਲ ਕੁੜੀ ਚਾਹੀਦੀ ਹੈ ਜੀ, ਸਿੰਪਲ ਮੈਰਿਜ ਕਰਨਗੇ, ਨੋ ਡਿਮਾਂਡ, ਠੀਕ ਹੈ ਜੀ। 1785 ਨੰਬਰ ਹੈ ਜੀ, ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, 1992 ਦਾ ਜਨਮ, 5 ਫੁੱਟ 5 ਹਾਈਟ ਹੈ ਜੀ, 10ਵੀਂ ਪਾਸ, ਰਾਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਜੀ। ਮਾਤਾ ਜੀ ਜੌਬ ਕਰਦੇ ਨੇ, ਪਿਤਾ ਜੀ ਵੀ ਜੌਬ ਕਰਦੇ ਨੇ, ਲੁਧਿਆਣੇ ਏਰੀਏ ਤੋਂ ਬਿਲੋਂਗ ਕਰਦੇ ਜੀ। ਵੈਸ਼ਨੋ ਲੜਕਾ ਹੈ।
ਔਰ ਪ੍ਰਾਈਵੇਟ ਜੌਬ ਕਰਦਾ ਜੀ, ਕਰੋਕਰੀ ਸੇਲਸਮੈਨ ਹੈ ਜੀ। ਇੱਕ ਭੈਣ ਹੈ ਜੋ ਵਿਆਹੀ ਹੋਈ ਹੈ, ਸਿੰਪਲ ਵਿਆਹ ਕਰਨਗੇ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਨੂੰ, ਘਰੇਲੂ ਕੁੜੀ ਦੀ ਲੋੜ ਹੈ ਬਸ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੀ ਦਾ, ਕਾਸਟ ਹਿੰਦੂ, ਲੜਕੀ ਮੁਕੇਰੀਆਂ ਤੋਂ ਰਹਿਣ ਵਾਲੀ ਹੈ ਜੀ, 5 ਫੁੱਟ ਹਾਈਟ ਹੈ, ਸਟੱਡੀ ਉਹਨਾਂ ਨੇ ਕੀਤੀ GNM ਔਰ ਸਟਾਫ ਨਰਸ ਦੀ ਜੌਬ ਕਰਦੇ ਪਏ ਜੀ ਹੁਣ ਪ੍ਰਾਈਵੇਟ। ਲੜਕਾ ਚਾਹੀਦਾ ਜੋ ਗਵਰਨਮੈਂਟ ਜੌਬ ਕਰਦਾ ਹੋਏ ਜਾਂ ਆਪਣਾ ਬਿਜ਼ਨਸ ਹੋਵੇ ਜਾਂ ਆਪਣਾ ਵਧੀਆ ਕੰਮਕਾਜ ਹੋਵੇ ਜਾਂ ਫਿਰ NRI ਹੋਵੇ। ਸੰਪਰਕ ਕਰ ਸਕਦੇ ਹੋ ਜੀ ਤੁਸੀਂ, ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲ ਕਰ ਸਕਦੇ ਹੋ ਜੀ। ਪੀਲੀ ਪੱਟੀ 'ਚ ਇਹਨਾਂ ਦਾ ਨੰਬਰ ਹੈ ਜੀ।
ਇਹ ਜਿਹੜੇ ਲੜਕੇ ਦੀ ਪ੍ਰੋਫਾਈਲ ਹੈ ਜੀ, ਲੜਕਾ ਸਟੱਡੀ ਬੇਸ ਤੇ ਹੈ ਜੀ ਕੈਨੇਡਾ, ਬੀ ਸਿੰਘ ਨਾਮ ਹੈ ਜੀ, 2003 ਦਾ ਜਨਮ, ਹਾਈਟ 6 ਫੁੱਟ ਹੈ ਜੀ, ਕਾਸਟ ਜੱਟ ਸਿੱਖ ਹੈ, ਏਰੀਆ ਤਰਨਤਾਰਨ ਸਾਹਿਬ ਹੈ, 7 ਕਿੱਲੇ ਜ਼ਮੀਨ ਹੈ ਜੀ ਲੜਕੇ ਦੇ ਕੋਲ, ਪਾਪਾ ਪ੍ਰਾਈਵੇਟ ਜੌਬ ਕਰਦੇ ਹੈ ਜੀ, ਇੱਕ ਭਰਾ ਵਾ ਜੋ ਸਟੱਡੀ ਕਰਦਾ ਪਲੱਸ 2 ਔਰ ਲੜਕੇ ਦੀ ਕੋਈ ਭੈਣ ਨਹੀਂ ਹੈਗੀ ਜੀ। ਰਿਟਾਇਰਡ ਨੇ। ਲੜਕੀ ਚਾਹੀਦੀ ਹੈ ਜੋ ਪਲੱਸ 2 ਤੋਂ ਉੱਪਰ ਪੜ੍ਹੀ ਹੋਵੇ ਜਾਂ ਫਿਰ ਕੋਈ ਕੋਰਸ ਕੀਤਾ ਹੋਵੇ, ਸੋਹਣੀ ਹੋਵੇ, ਹਾਈਟ 5 ਫੁੱਟ 5 ਇੰਚ ਦੇ ਲਾਗੇ ਚਾਗੇ ਹੋਵੇ, ਠੀਕ ਹੈ ਜੀ। ਲੜਕੀ ਚੰਗੇ ਪਰਿਵਾਰ ਤੋਂ ਹੋਵੇ, ਕੋਈ ਡਿਮਾਂਡ ਨਹੀਂ ਹੈ ਜੀ, ਸਿੰਪਲ ਮੈਰਿਜ ਕਰਨਗੇ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ ਰਿਸ਼ਤੇ ਦੀ। ਇਹ ਰਿਸ਼ਤਾ ਜੀ ਮੰਗਲੀਕ ਲੜਕੀ ਦਾ, ਲੜਕੀ ਦਾ ਨਾਮ ਹਾਈਡ ਰੱਖਿਆ ਗਿਆ, 1990 ਦਾ ਜਨਮ, 5 ਫੁੱਟ 2 ਹਾਈਟ, MBA ਕੀਤੀ, MNC ਵਿੱਚ ਜੌਬ ਕਰਦੇ ਪਏ ਆ ਜਲੰਧਰ ਦੇ ਵਿੱਚ, ਠੀਕ ਹੈ ਜੀ। ਸਮਾਰਟ ਪੈਕੇਜ ਹੈ ਜੀ ਇਹਨਾਂ ਦਾ। ਪਿਤਾ ਜੀ ਇਹਨਾਂ ਦੇ ਰਿਟਾਇਰਡ ਨੇ, ਗਵਰਨਮੈਂਟ ਆਫੀਸਰ ਸੀ, ਠੀਕ ਹੈ ਜੀ। ਜਿਹੜੇ ਮਾਤਾ ਜੀ ਨੇ ਹੋਮਮੇਕਰ ਨੇ, ਇੱਕ ਬ੍ਰਦਰ ਹੈ ਜੀ ਛੋਟਾ ਜੋ ਜੌਬ ਕਰਦਾ ਵਾ ਹੈ ਜੀ। ਲੜਕਾ wellsettled ਹੋਵੇ, ਵੈਲ ਐਜੂਕੇਟਿਡ ਹੋਵੇ ਔਰ ਜਾਂ ਮਿਨੀਮਮ ਗ੍ਰੈਜੂਏਟ ਹੋਵੇ, ਠੀਕ ਹੈ ਜੀ। ਵਧੀਆ ਬਿਜ਼ਨਸ ਹੋਵੇ ਜਾਂ ਜੌਬ ਕਰਦਾ ਹੋਵੇ ਵਧੀਆ। ਜਿਨ੍ਹਾਂ ਦਾ ਡਿਵੋਰਸ ਹੋ ਗਿਆ ਹੋਇਆ, ਉਹ ਬਿਲਕੁਲ ਇਹਨਾਂ ਨੂੰ ਮੈਸੇਜ ਨਾ ਕਰਨ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਲੜਕੇ ਦਾ ਜੀ, ਘਰੇਲੂ ਕੁੜੀ ਦੀ ਲੋੜ ਹੈ ਜੀ, ਨਾਮ ਜੇ ਸਿੰਘ, ਕਾਸਟ ਚੰਨਾ ਹੈਗਾ ਜੀ ਇਹਨਾਂ ਦਾ ਔਰ 5 ਫੁੱਟ 2 ਹਾਈਟ ਹੈ, 10ਵੀਂ ਪਾਸ, ਪਰਿਵਾਰ ਵਿੱਚ ਮਾਤਾ ਜੀ, ਪਿਤਾ ਜੀ, ਦੋ ਭੈਣਾਂ ਮੈਰਿਡ ਨੇ, ਇੱਕ ਭਰਾ ਅਨਮੈਰਿਡ ਹੈ, ਠੀਕ ਹੈ ਜੀ। ਕੁੜੀ ਦੀ ਲੋੜ ਹੈ, ਸਿੰਪਲ ਘਰੇਲੂ, ਸਿੰਪਲ ਮੈਰਿਜ ਕਰਨੀ ਹੈ ਜੀ, ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਲੜਕੇ ਦਾ ਨਾਮ ਏ ਸਿੰਘ ਹੈ ਜੀ, ਕਾਸਟ ਕਾਲੜਾ ਸਿੱਖ ਅਰੋੜਾ, 1995 ਦਾ ਹੈਗਾ ਜੀ, 5 ਫੁੱਟ 7 ਇੰਚ, ਸਟੱਡੀ BA ਹੈ ਜੀ ਆਰਟਸ ਵਿੱਚ ਔਰ ਵਰਕ ਕਰਦੇ ਪਏ ਜੀ ਇਹ ਅਸਿਸਟੈਂਟ ਮੈਨੇਜਰ ਇਨ FCI godown ਵਿੱਚ, ਠੀਕ ਹੈ ਜੀ। ਪਿਤਾ ਜੀ ਮੈਡੀਕਲ ਸ਼ਾਪ ਹੈ ਪਿਤਾ ਜੀ ਦੀ ਔਰ ਮਾਤਾ ਜੀ ਹੋਮਮੇਕਰ ਨੇ। ਇੱਕ ਛੋਟਾ ਭਰਾ ਹੈ ਜੀ ਇਹਨਾਂ ਦਾ, ਰਹਿਣ ਵਾਲੇ ਨੇ ਉੱਥੋਂ ਦੇ। ਔਰ ਲੜਕੀ ਘਰੇਲੂ ਹੋਣੀ ਚਾਹੀਦੀ ਹੈ ਜੀ, ਐਜੂਕੇਟਿਡ ਹੋਵੇ, ਸਮਝਦਾਰ ਹੋਵੇ, ਇਹਨਾਂ ਦੀ ਕੋਈ ਡਿਮਾਂਡ ਨਹੀਂ, ਸਿੰਪਲ ਮੈਰਿਜ ਕਰਨਗੇ ਜੀ।
ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਹੈ ਜੀ, ਲੜਕੇ ਦਾ wellsettled ਹੈ ਜੀ, ਨਾਮ ਆਰ ਹੈ, ਸੁਨਿਆਰੇ ਸੋਨੀ ਕਾਸਟ ਹੈ ਜੀ, 1996 ਦਾ ਜਨਮ ਹੈ ਜੀ, 6 ਫੁੱਟ ਹਾਈਟ ਹੈ, ਹਿੰਦੂ ਹੈ ਜੀ ਔਰ ਸਟੱਡੀ ਪਲੱਸ 2 ਹੈ ਜੀ, ਡਿਪਲੋਮਾ ਬਿਜ਼ਨਸਮੈਨ। ਇਹਨਾਂ ਦੀ ਆਪਣੀ ਮੋਬਾਈਲ ਸ਼ਾਪ ਹੈ ਜੀ। ਆਪਣੇ ਪਰਿਵਾਰ ਵਿੱਚ ਮਾਤਾ ਜੀ, ਪਿਤਾ ਬਿਜ਼ਨਸਮੈਨ ਨੇ, ਇੱਕ ਛੋਟਾ ਭਰਾ ਸੌਫਟਵੇਅਰ ਇੰਜੀਨੀਅਰ ਹੈ। ਸਿਰਸਾ ਦੇ ਰਹਿਣ ਵਾਲੇ ਹੈ ਜੀ। ਸਿੰਪਲ ਘਰੇਲੂ ਕੁੜੀ ਚਾਹੀਦੀ ਹੈ, ਕੋਈ ਡਿਮਾਂਡ ਨਹੀਂ ਹੈ ਜੀ, ਲੜਕੀ ਬਸ ਵਧੀਆ ਹੋਣੀ ਚਾਹੀਦੀ ਹੈ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਇਹ ਵੀ ਰਿਸ਼ਤਾ ਹੈ ਜੀ, ਲੜਕੇ ਦਾ ਨਾਮ ਹਾਈਡ ਰੱਖਿਆ ਗਿਆ ਆਰ ਕੁਮਾਰ ਹੈ ਜੀ, ਕਾਸਟ ਖੱਤਰੀ ਕੂਲਰ ਹੈ ਜੀ, 1992, ਹਾਈਟ 5'3 ਹੈ ਜੀ, ਆਪਣਾ ਬਿਜ਼ਨਸ ਹੈ ਇਹਨਾਂ ਦਾ, ਮੰਮੀ ਹੋਮ ਮੇਕਰ ਨੇ, ਪਿਤਾ ਜੀ ਦਾ ਵੀ ਬਿਜ਼ਨਸ ਹੈ, ਇੱਕ ਭਰਾ ਤੇ ਇੱਕ ਭੈਣ ਦੋਨੋਂ ਮੈਰਿਡ ਨੇ ਵਾਲੇ ਹੈ ਜੀ। ਪਹਿਲੀ ਪਤਨੀ ਦੀ ਡੈਥ ਹੋ ਗਈ ਸੀ ਇਹਨਾਂ ਦੇ ਔਰ ਦੋ ਬੱਚੇ ਨੇ ਉਹਨਾਂ ਦੇ ਵਿੱਚੋਂ। ਲੜਕੀ ਚਾਹੀਦੀ ਹੈ, ਭਾਵੇਂ ਡਿਵੋਰਸ ਹੋਇਆ ਹੋਵੇ, ਪਰ ਉਹਦਾ ਕੋਈ ਬੇਬੀ ਨਾ ਹੋਵੇ, ਠੀਕ ਹੈ ਜੀ। ਇਹਨਾਂ ਨੂੰ ਸੰਪਰਕ ਕਰਨਾ, ਲੜਕੀ ਵਧੀਆ ਹੋਵੇ ਬਸ, ਹੋਰ ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਸਿੰਪਲ ਮੈਰਿਜ ਕਰਨਗੇ, ਚੁੰਨੀ ਚੜਾਵਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ।